ਹਾਂਜੀ ਲੀਲਾ ਸਿੰਘ ਜੀ, ਕਿਵੇਂ ਹੋ?
ਠੀਕ ਠਾਕ ਜੀ, ਵਧੀਆ, ਤੁਸੀਂ ਦੱਸੋ ਜੀ।
ਵਧੀਆ ਜੀ। ਇਹ ਹੈਗਾ ਭਾਈ ਆਪਣਾ ਸੇਲਜ਼ਮੈਨ, ਬਹੁਤ ਆਉਂਦਾ ਬਾਈ ਇਹ, ਕਾਫੀ ਲੰਮਾ ਟਾਈਮ ਹੋ ਗਿਆ ਇਹਨੂੰ ਕੰਮ ਕਰਦੇ ਨੂੰ। ਤੇ ਅੱਜ ਆਪਾਂ ਇਹ ਤੋਂ ਪੁੱਛਦੇ ਆਂ ਐਟਮਾਂ ਬਾਰੇ ਤੇ ਕਿਹੜੀ ਕੰਪਨੀ ਦਾ ਮਾਲ ਹੁੰਦਾ। ਲੀਲੇ, ਕਿਹੜੀ ਕੰਪਨੀ ਦਾ ਮਾਲ ਹੁੰਦਾ ਆਪਣੇ ਕੋਲ?
ਮੇਰੇ ਕੋਲ ਜੀ ਡਾਇਮੰਡ ਦਾ ਮਾਲ ਹੈ ਜੀ।
ਅੱਛਾ।
ਤੇ ਹਲਦੀਰਾਮ ਦਾ ਮਾਲ ਵੇਚਦੇ ਆ ਜੀ ਆਪਾਂ।
ਠੀਕ ਹੈ।
ਤੇ ਭੁਜੀਆ ਵਧੀਆ ਵੇਚਦੇ ਆ, ਪ੍ਰੇਮਵੀਰ ਦਾ ਭੁਜੀਆ ਹੁੰਦਾ ਜੀ ਆਪਣੇ ਕੋਲੇ ਸਾਰਾ ਜੀ।
ਜਿਹੜੇ ਮੰਨ ਲਾ ਕੁਰਕਰੇ ਵਿੱਚ ਕਹਿੰਦੇ ਆ ਪਲਾਸਟਿਕ ਦੇ ਜਾਂ ਰਬੜ ਫਲਾਨਾ ਤਿਗੜਾ, ਇਹਦਾ ਕੀ ਹਿਸਾਬ ਹੁੰਦਾ? ਉਹ ਦੇਸੀ ਹੁੰਦੇ ਆ ਜਾਂ ਕੀ ਕਾਰਨ ਹੁੰਦਾ?
ਉਹ ਦੇਸੀ ਹੁੰਦੇ ਆ ਜੀ, ਆਪਾਂ ਹਲਦੀਰਾਮ ਦਾ ਮਾਲ ਆ, ਵਧੀਆ ਚ ਹੁੰਦਾ ਜੀ।
ਅੱਛਾ।
ਹਾਂਜੀ। ਡਾਇਮੰਡ।
ਮਤਲਬ ਇਹਨਾਂ 'ਚ ਕੋਈ ਉਸ ਤਰ੍ਹਾਂ ਦੀ ਮਿਲਾਵਟ ਵਾਲਾ ਕੋਈ ਕੰਮ ਨਹੀਂ ਹੁੰਦਾ?
ਨਾ, ਆਪਾਂ ਮਾਲ ਇੱਕ ਨੰਬਰ ਵਧੀਆ ਵੇਚ ਰਹੇ ਹਾਂ ਜੀ, ਵਧੀਆ।
ਠੀਕ ਹੈ।
ਬਾਕੀ ਆ ਦੇਖੋ ਹੁਣ ਟਕਾ ਟਕ ਵੇਚਦੇ ਹਾਂ ਆਪਾਂ ਦਸ ਵਾਲਾ।
ਠੀਕ ਆ।
ਟਕਾ ਟਕ ਸਾਰਾ ਹੀ ਹਲਦੀਰਾਮ ਦਾ ਮਾਲ ਆਪਣੇ ਕੋਲ ਜੀ।
ਹਲਦੀਰਾਮ ਦਾ।
ਹਾਂਜੀ।
ਆਈਟਮਾਂ ਦੀਆਂ ਮੜੀਆਂ ਦਿਖਾਈ ਕੱਢ ਕੇ।
ਲਓ ਜੀ, ਦੇਖੋ ਜੀ, ਇੱਕ ਤਾਂ ਆਪਣੇ ਕੋਲੇ ਆ ਗਿਆ ਪੰਜਾਬੀ ਤੜਕਾ ਜੀ।
ਇਹ ਪੰਜਾਬੀ ਤੜਕਾ?
ਹਾਂਜੀ ਹਾਂਜੀ।
ਇਹਦਾ ਹੋ ਗਿਆ ਪੰਜਾਬੀ ਤੜਕਾ।
ਹਾਂਜੀ, ਇੱਕ ਇਹ ਆ ਗਿਆ ਆਪਣੇ ਕੋਲ ਟਕਾ ਟਕ ਜੀ।
ਟਕਾ ਟਕ ਹੋ ਗਿਆ।
ਹਾਂਜੀ।
ਠੀਕ ਹੈ ਜੀ।
ਇਹ ਆ ਗਈ ਸਨੈਕ ਨਟ ਕੌਲੀ ਜੀ।
ਸਨੈਕ ਨਟ ਕੌਲੀ।
ਇਹ ਵੀ ਹਲਦੀਰਾਮ ਦੀ ਹੈ ਜੀ।
ਠੀਕ ਹੈ ਜੀ। ਮਾਲ ਤਾਂ ਸਾਰਾ ਹਲਦੀਰਾਮ ਦਾ ਹੈ।
ਹਾਂਜੀ ਹਾਂਜੀ।
ਠੀਕ ਹੈ।
ਤੇ ਇਹ ਆ ਗਿਆ ਜੀ ਦੇਖੋ।
ਇਹ ਕੀ ਹੈ, ਪਰੀ ਭੁਜੀਆ?
ਇਹ ਨਹੀਂ ਜੀ, ਇਹ ਭੁਜੀਆ ਆ ਗਿਆ ਜੀ।
ਅੱਛਾ।
ਇਹ ਵੀ ਹਲਦੀਰਾਮ ਦਾ ਭੁਜੀਆ ਜੀ।
ਹਲਦੀਰਾਮ ਦਾ ਭੁਜੀਆ, ਠੀਕ ਹੈ।
ਤੇ ਬਾਕੀ ਜਿਵੇਂ ਹੁਣ ਆ ਗਿਆ ਜੀ ਆਪਣੇ ਕੋਲੇ
ਕੁਰਕਰਾ।
ਜੀ, ਡਾਇਮੰਡ ਦਾ ਆ ਗਿਆ ਮਾਲ ਜੀ।
ਠੀਕ ਹੈ, ਇਹ ਕੁਰਕਰਾ ਆ ਗਿਆ ਟਮਾਟਰ ਵਾਲਾ।
ਦਸ ਵਾਲਾ ਆ ਗਿਆ ਜੀ।
ਠੀਕ ਹੈ।
ਠੀਕ ਹੈ ਜੀ। ਤੇ ਜਿਵੇਂ ਹੁਣ ਆਪਣੇ ਕੋਲੇ ਆ ਗਈ ਗਿਰੀ ਆ ਗਈ ਜੀ ਇੱਕ, ਦੇਖੋ ਜੀ।
ਇਹ ਗਿਰੀ, ਇਹ ਵੀ ਡਾਇਮੰਡ ਦੀ ਹੈ? ਕਿਹੜੀ ਗਾ?
ਡਾਇਮੰਡ ਦੀ ਆ ਗਈ ਦਸ ਵਾਲੀ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਵੀ ਗਿਰੀ ਆ ਗਈ।
ਇਹ ਵੀ ਗਿਰੀ ਆ ਗਈ ਜੀ ਆਪਣੇ ਕੋਲੇ, ਦੇਖੋ ਜੀ।
ਠੀਕ ਹੈ ਜੀ।
ਆਹ ਗਿਰੀ ਆ ਗਈ, ਇਹ ਵੀ ਆਪਣੇ ਕੋਲੇ ਗਿਰੀ ਆ ਗਈ, ਇਹ ਵੀ ਪੀਨਟ ਗਿਰੀ ਆ ਗਈ ਜੀ।
ਤਿੰਨ ਚਾਰ ਭਾਂਤੀਆਂ ਤਾਂ ਇਕੱਲੀਆਂ ਗਿਰੀਆਂ ਹੀ ਨੇ।
ਹਾਂਜੀ, ਗਿਰੀਆਂ।
ਠੀਕ ਹੈ। ਇੱਕ ਨੰਬਰ ਜਮਾ ਫਸਟ ਕਲਾਸ ਕੁਆਲਿਟੀ ਦਾ ਮਾਲ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਜਿਵੇਂ ਹਲਦੀਰਾਮ ਦੀ ਆ ਗਈ ਚਿਪਸ ਆ ਗਈ।
ਚਿਪਸ ਆ ਗਈ ਇਹ।
ਦੇਖੋ ਜੀ। ਇਹ ਵੀ ਹਲਦੀਰਾਮ ਦੀ ਆ ਜੀ।
ਠੀਕ ਹੈ ਜੀ।
ਆਹ ਵੀ ਹਲਦੀਰਾਮ ਦਾ ਮਾਲ ਆ, ਦੇਖੋ ਜੀ ਆਪਣੇ ਕੋਲ।
ਇਹ ਵੀ ਚਿਪਸ ਹੈ। ਇਹਨਾਂ 'ਚ ਇਹਨਾਂ 'ਚ ਲੀਲੇ ਅਲੱਗ ਅਲੱਗ ਫਰਕ ਹੈ ਕੋਈ ਮਾੜਾ ਮੋਟਾ? ਇਹਨਾਂ 'ਚ ਟੇਸਟ ਦਾ ਫਰਕ ਹੁੰਦਾ ਵੀ?
ਹਾਂਜੀ।
ਇਹਨਾਂ 'ਚ ਟੇਸਟ ਦਾ ਫਰਕ ਹੈ ਕੋਈ ਆ ਜਿਵੇਂ?
ਅੱਡੋ ਅੱਡ ਫਰਕ ਹੈ ਜੀ, ਅੱਡੋ ਅੱਡ।
ਠੀਕ ਹੈ।
ਅੱਡੋ ਅੱਡ ਨੇ ਜਾਂ ਪੀਨਟ ਗਿਰੀ ਆ ਗਈ ਜੀ, ਆ ਰੋਸਟਡ ਗਿਰੀ ਆ ਗਈ ਜੀ।
ਠੀਕ ਹੈ।
ਅੱਡੋ ਅੱਡ ਸਵਾਦ ਆ ਜੀ।
ਪੀਨਟ ਗਿਰੀ ਆ ਗਈ ਕਿ ਰੋਸਟਡ ਗਿਰੀ ਆ ਗਈ।
ਰੋਸਟਡ ਗਿਰੀ ਆ ਗਈ ਜੀ।
ਠੀਕ ਹੈ। ਇਹ ਨਹੀਂ ਹੈਗਾ ਵੀ ਮਿੱਤਰੋ ਵੀ ਕਈ ਵਾਰੀ ਅਗਲਾ ਸਮਝ ਲੈਂਦਾ ਵੀ ਪੈਕਟਿੰਗ ਅਲੱਗ ਅਲੱਗ ਰੰਗਾਂ ਦੀਆਂ, ਟੇਸਟ ਵੀ ਅਲੱਗ ਹੈ ਇਹਨਾਂ ਦਾ।
ਅਲੱਗ ਅਲੱਗ ਆ ਜੀ, ਅੱਡੋ।
ਹਾਂ, ਅੱਡ- ਅੱਡੋ ਅੱਡ।
ਬਹੁਤ ਵਧੀਆ ਮਾਲ ਹੈ ਜੀ ਅਗਲਾ।
ਬਾਕੀ ਟੌਫੀ ਆ ਗਈ, ਗੋਲਾ ਆ ਗਿਆ ਹਨਾ, ਇਮਲੀ ਗੋਲਾ ਆ ਗਿਆ।
ਹਾਂਜੀ, ਇਮਲੀ ਗੋਲਾ ਆ ਗਿਆ।
ਤੇ ਭੁਜੀਆ ਕੈ ਪ੍ਰਕਾਰ ਦਾ ਹੈ?
ਭੁਜੀਆ ਬਹੁਤ ਪ੍ਰਕਾਰ ਦਾ ਆਪਣੇ ਕੋਲ ਜੀ।
ਮਾੜਾ ਜਿਹਾ ਦਿਖਾ ਦੇ।
ਲਓ ਜੀ, ਜਿਵੇਂ ਆ ਗਿਆ ਦੇਖੋ ਜੀ।
ਇਹ ਕਿਹੜਾ ਬਾਈ ਦਾ ਹੈ?
ਮਲਾਈ ਭੁਜੀਆ ਆ ਗਿਆ ਆਪਣੇ ਕੋਲ।
ਮਲਾਈ ਭੁਜੀਆ।
ਹਾਂਜੀ।
ਠੀਕ ਹੈ ਜੀ। ਇਹ ਕਿਹੜਾ ਭੁਜੀਆ ਲੀਲੇ?
ਇਹ ਪ੍ਰੇਮਵੀਰ ਦਾ ਜੀ।
ਇਹ ਪ੍ਰੇਮਵੀਰ ਦਾ।
ਹਾਂਜੀ।
ਠੀਕ ਹੈ, ਕੰਪਨੀ ਦਾ ਮਾਲ ਹੈ।
ਹਾਂਜੀ, ਕੰਪਨੀ ਦਾ ਜੀ।
ਠੀਕ ਹੈ।
ਇੱਕ ਨੰਬਰ ਮਾਲ ਆ, ਵਧੀਆ ਜੀ।
ਠੀਕ ਹੈ।
ਇੱਕ ਨੰਬਰ ਮਾਲ ਆ ਜੀ, ਫਸਟ ਕਵਾ ਵਧੀਆ ਜਮਾ।
ਦੇਖੋ ਜੀ, ਇੱਕ ਇਹ ਆਪ ਗਾਹਕ ਆਪਣੇ ਕੋਲੇ ਭੁਜੀਆ ਹੈ ਜੀ, ਮਿੱਠਾ ਭੁਜੀਆ ਹੈਗਾ ਜੀ।
ਇਹ ਮਿੱਠਾ ਭੁਜੀਆ ਆ ਗਿਆ।
ਇਹ ਵੀ ਹਲਦੀ ਆਉਂਦਾ ਜੀ ਮਾਲ।
ਹਲਦੀਰਾਮ ਦਾ, ਠੀਕ। ਲੀਲੇ, ਇੱਕ ਵਾਰੀ ਨੰਬਰ ਬੋਲ ਦੇ ਬਾਈ ਆਪਣਾ।
ਨੜਿਨਵੇਂ ਇੱਕ ਸੌ ਤਰਵੰਜਾ ਜੀ।
ਨੜਿਨਵੇਂ ਇੱਕ ਸੌ ਤਰਵੰਜਾ।
ਹਾਂਜੀ, ਤਿਹੱਤਰ ਇੱਕ ਸੌ ਸਤਾਸੀ।
ਤਿਹੱਤਰ ਇੱਕ ਸੌ ਸਤਾਸੀ।
ਪਿੰਡ ਬੋਹਾ ਜੀ।
ਪਿੰਡ ਬੋਹਾ, ਇਹ ਨੰਬਰ ਆ ਬਾਈ ਦਾ, ਤੇ ਤੁਸੀਂ ਜਦੋਂ ਵੀ ਫੋਨ ਕਰੋਗੇ ਤੇ ਬਾਈ ਤੁਹਾਡੇ ਕੋਲੇ ਹਾਜ਼ਰ ਹੈ, ਇੱਕ ਦਿਨ ਛੱਡ ਕੇ ਆਉਂਦਾ, ਠੀਕ ਹੈ। ਮਾਲ ਬਹੁਤ ਵਧੀਆ ਹੁੰਦਾ ਬਾਈ, ਮੈਨੂੰ ਘੱਟੋ ਘੱਟ ਤਿੰਨ ਚਾਰ ਸਾਲ ਤਾਂ ਮੈਨੂੰ ਹੋ ਗਏ ਸਮਾਨ ਲੈਂਦੇ ਨੂੰ, ਕਦੇ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਆਉਂਦਾ। ਜਿਵੇਂ ਮੰਨ ਲਾ ਵਿੱਚ ਲੋਕਾਂ ਦਾ ਹੁੰਦਾ ਹੈ, ਗਿਰੀ ਜਾਂ ਭੁਜੀ ਆਪਾਂ ਖੋਲਦੇ ਆ, ਗਿਰੀ ਭੁਜੀ ਆਪਾਂ ਖੋਲਦੇ ਆ ਨਾ, ਵਿੱਚ ਹੌਂਕ ਮਾਰੀ ਜਾਂਦੀ ਰਹਿੰਦੀ ਹੈ ਉਹ ਲਈ, ਉਹਦਾ ਕਾਰਨ ਵੀ ਪੁਰਾਣਾ ਪੁਰਾਣਾ ਹੁੰਦਾ ਵੀ ਉਹ ਵਧੀਆ ਨਹੀਂ ਹੁੰਦਾ।
ਉਹ ਉਹ ਮਾਲ ਵਧੀਆ ਨਹੀਂ ਨਾ ਲਾਉਂਦੇ ਜੀ, ਕਿਉਂਕਿ ਜੋ ਪ੍ਰੇਮ ਜੀ ਦਾ ਮਾਲ ਆ, ਇਹ ਬਹੁਤ ਵਧੀਆ ਮਾਲ ਹੁੰਦਾ ਜੀ।
ਹਾਂ, ਠੀਕ ਹੈ।
ਹਾਂਜੀ।
ਹਾਂ, ਬਸ ਕੁਆਲਿਟੀ ਨਾਲ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੋਊਗਾ, ਇੱਕ ਨੰਬਰ ਜਮਾ ਗਿਰੀ ਜਮਾ ਵਧੀਆ ਫਸਟ ਕਲਾਸ ਕਾਇ ਭਾਂਤੀ ਤਾਂ ਗਿਰੀ ਆ। ਵੱਡੀ ਕਿਲੋਆਂ ਦੇ ਵਿੱਚ ਪੈਕਟ ਨੇ ਉਹ ਵੀ, ਮੰਨ ਲਓ ਭੁਜੀਆ ਹੋਇਆ, ਪਕੌੜੀ ਹੋ ਗਈ, ਪਕੌੜਾ ਹੋ ਗਿਆ ਤੇ ਆਪਣਾ ਗੋਲਾ ਹੋ ਗਿਆ ਮਿੱਠਾ, ਇਮਲੀ ਹੋ ਗਈ। ਕੰਪਨੀ ਦਾ ਮਾਲ ਹੈ ਇੱਕ ਨੰਬਰ ਜਮਾ, ਕੋਈ ਐ ਨਹੀਂ ਹੈਗਾ ਵੀ ਮਤਲਬ ਜਿਵੇਂ ਉਹੀ ਡਫਾਣ ਜਾਂ ਵਿੱਚ ਟੰਗੀ ਫਿਰਦੇ ਹੁੰਦੇ ਆ, ਉਹਨਾਂ ਦਾ ਹੋਰ ਹੀ ਹਿਸਾਬ ਦਾ ਨਾ ਕੋਈ ਟੇਸਟ ਦਾ ਪਤਾ ਲੱਗੇ, ਵਿੱਚ ਬੁਲਬੁਲਿਆਂ ਦੀਆਂ ਲੜੀਆਂ ਲਾ ਲੈਂਦੇ ਹਨ ਲੀਲੇ ਵੇਚਣ ਦੇ ਮਾਰੇ, ਉਹ ਮੰਨ ਲਾ ਮਾਲ ਨਹੀਂ ਚੱਜਦਾ ਹੁੰਦਾ, ਵਿੱਚੋਂ ਮਾਲ ਨਹੀਂ ਚੱਜਦਾ।
ਹਾਂਜੀ ਹਾਂ, ਵਿੱਚ ਬੁਲਬੁਲਾ ਲਾ ਦਿੰਦੇ ਆ, ਮਾਲ ਚੱਜ ਦਾ ਨਹੀਂ ਹੁੰਦਾ ਜੀ।
ਇੱਕ ਨੰਬਰ ਮਾਲ ਮਿਲੂਗਾ। ਤੇ ਬਸ ਇਹ ਵੀਡੀਓ ਪਾਉਣ ਦਾ ਸਾਡਾ ਮਕਸਦ ਇਹੀ ਸੀਗਾ ਬਾਈ, ਵੱਧ ਤੋਂ ਵੱਧ ਮੰਨ ਲਓ ਵੀ ਸਾਨੂੰ ਸੇਵਾ ਦਾ ਮੌਕਾ ਦਿਓ, ਵਪਾਰ ਹੋਰ ਵਧੇ ਤਾਂ ਕਿ, ਤੇ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਾਡਾ ਦੋਨੇ ਭਰਾਵਾਂ ਦਾ ਫਾਇਦਾ ਹੋ ਜੂ ਕਿ ਨਹੀਂ?
ਹਾਂਜੀ ਹਾਂਜੀ।
ਧੰਨਵਾਦ।